ਹਾਂਜੀ, ਅੱਜ ਚੱਲੇ ਆ ਜ਼ਮੀਨ 'ਚ ਬੀਜ ਲੈ ਕੇ। ਬੀਜ ਲਿਆ ਆਪਾਂ ਨੇ, ਚਾਲੀ ਕਿਲੋ ਦੀ ਥੈਲੀ ਆ, ਬਾਰਾਂ ਚੌਕਾ ਅਠਤਾਲੀ, ਚਾਰ ਕੁਆਂਟਲ ਅੱਸੀ ਕਿਲੋ ਬੀਜ ਹੋ ਗਿਆ। ਜਾਣੀ ਕਿ ਵੀ ਜਿਵੇਂ ਹੁਣ ਬਾਰਾਂ ਕਿੱਲਿਆਂ 'ਚ ਬਾਰਾਂ ਕਿੱਲਿਆਂ 'ਚ ਲਾ ਲਓ ਤੁਸੀਂ ਚਾਰ ਚਾਰ ਕਿੱਲਿਆਂ ਦਾ ਬੀਜ ਬੀਜਿਆ ਕਰੋ, ਜਾਣੀ ਕਿ ਅਲੱਗ-ਅਲੱਗ ਬੀਜ ਬੀਜਣਾ ਚਾਹੀਦਾ। ਜਿਵੇਂ ਹੁਣ ਆ ਇਕੱਤੀ ਵਾਲੇ ਦਾ ਬੁਰਾ ਹਾਲ ਹੋਇਆ, ਜਿਨ੍ਹਾਂ ਨੇ ਵਿਚਾਰਿਆਂ ਨੇ ਇਕੱਤੀ ਦੇ ਲਾਏ ਤੇ ਅੱਠ ਅੱਠ ਦਸ ਦਸ ਕਿੱਲੇ ਇਕੱਠੇ ਹੋ, ਉਹਨਾਂ ਨੂੰ ਬਹੁਤ ਘਾਟਾ ਪਿਆ। ਜਾਣੀ ਕਿ ਵੀ ਕਦੇ ਵੀ ਇੱਕ ਬੀਜ ਨਾ ਲਾਓ, ਜਾਣੀ ਕਿ ਵੀ ਅਲੱਗ-ਅਲੱਗ ਬੀਜ ਲਾਓ। ਜੇ ਇੱਕ ਮਾੜਾ, ਇੱਕ ਦਾ ਝਾੜ ਮਾੜਾ ਨਿਕਲ ਗਿਆ ਤਾਂ ਦੂਏ ਦਾ ਸਮਝ ਲਓ ਦੂਆ ਬਚਾ ਲੈਂਦਾ। ਹੁਣ ਆਪਾਂ ਤਿੰਨ ਬੀਜ ਆ ਲਏ, ਜਾਣੀ ਕਿ ਇੱਕ ਹੈਗਾ ਆਪਣਾ ਅੱਠ ਸੌ ਬਹੱਤਰ, ਅੱਠ ਸੌ ਛੱਬੀ ਤੇ ਤਿੰਨ ਸੌ ਸਤਾਈ। ਇਹ ਹੁਣ ਤਿੰਨ ਤਰ੍ਹਾਂ ਦੇ ਬੀਜ ਆ। ਜਿਵੇਂ ਹੁਣ ਜੇ ਇੱਕ ਅੱਧਾ ਦਿੱਕਤ ਆਊਗੀ ਤਾਂ ਬਾਕੀ ਬੀਜ ਬਚਾ ਲੈਂਦੇ ਆ। ਜੇ ਹੁਣ ਆਪਾਂ ਇੱਕੇ ਬੀਜ ਬੀਜ ਲਈਏ ਬਾਰਾਂ ਕਿੱਲਿਆਂ 'ਚ ਤਾਂ ਫਿਰ ਉਹ ਦਿੱਕਤ ਆ ਜਾਂਦੀ ਆ, ਫਿਰ ਸਾਰੀ ਉਹ ਫਸਲ ਖਰਾਬ ਹੋ ਜਾਂਦੀ ਆ। ਇਸ ਲਈ ਵੀ ਇੱਕ ਬੀਜ ਨਾ ਬੀਜੋ, ਜਾਣੀ ਕਿ ਤਿੰਨ ਚਾਰ ਤਰ੍ਹਾਂ ਦੇ ਬੀਜ, ਕਿੱਲਿਆਂ ਦੇ ਹਿਸਾਬ ਨਾਲ ਬੀਜ ਬੀਜੋ। ਤਿੰਨ ਤਿੰਨ ਕਿੱਲੇ, ਚਾਰ ਚਾਰ ਉਹ ਬੀਜ ਲਿਆ ਕਰੋ ਤੇ ਵੀ ਜਾਣੀ ਕਿ ਘਾਟਾ ਨਾ ਪਵੇ, ਫਿਰ ਬਾਅਦ ਵਿੱਚ ਔਖਾ ਹੋ ਜਾਂਦਾ। ਲਾਲਚ ਨਾ ਕਰੋ, ਇਹ ਜੂਆ ਹੀ ਹੈ ਇੱਕ ਤਰ੍ਹਾਂ ਦਾ ਇਹ ਵੀ। ਤੇ ਆ ਲਿਆਂਦੇ ਬੀਜ ਭਰਿਆ ਪਿਆ। ਬਾਕੀ ਇਹ ਰੇਟ ਆ ਜਿਹੜਾ, ਇਹ ਆਏ ਆਪਣੇ ਉੱਨੀ ਕੁ ਹਜ਼ਾਰ ਦੇ ਬੀਜ ਆਏ ਆ। ਤੇ ਬਾਕੀ ਦਵਾਈ ਆ ਜਿਹੜੀ, ਉਹ ਦੇਖਦੇ ਆ। ਬਾਕੀ ਰੇਤ ਆ, ਉਹ ਤਾਂ ਰੱਖਤਾ ਬੀਜ ਅੰਦਰ ਤੇ ਆਹ ਢੇਰੀਆਂ ਲਾਤੀਆਂ ਰੈਕ ਫੇਰ ਕੇ। ਕਟਰ ਫਰਾਇਆ ਪਹਿਲਾਂ ਛਿਆਹਠ ਸੌ ਰੁਪਈਏ, ਫੇਰ ਹੁਣ ਆਹ ਰੈਕ ਫੇਰਿਆ ਉਹਨਾਂ ਨੇ, ਪਤਾ ਨਹੀਂ ਹੁਣ ਕਦ ਚੱਕਣਗੇ। ਤੇ ਪੰਦਰਾਂ ਦਿਨ ਹੋ ਗਏ ਘੱਟੋ ਘੱਟ। ਫਿਰ ਸਰਕਾਰ ਸਰਕਾਰ ਨੂੰ ਹੱਲ ਕਰਨਾ ਚਾਹੀਦਾ ਕੋਈ ਨਾ ਕੋਈ। ਹੁਣ ਤਾਂ ਅਸੀਂ ਖਰਚਾ ਵੀ ਕਰ ਰਹੇ ਹਾਂ, ਫਿਰ ਵੀ ਨਹੀਂ ਚੱਕ ਹੋ ਰਿਹਾ, ਫਿਰ ਕਹਿੰਦੇ ਅੱਗ ਲਾਉਂਦੇ ਆ। ਆਹ ਦੇਖ ਲਓ, ਕਣਕ ਵੀ ਬੀਜਣੀ ਆ, ਫਿਰ ਫਿਰ ਗਿੱਲ ਵੀ ਉਹ ਹੁੰਦੀ ਆ, ਰੌਣੀ ਦੁਬਾਰਾ ਨਾ ਕਰਨੀ ਪੈ ਜਾਵੇ। ਉਹ ਦੇਖ ਲਓ ਤੁਸੀਂ, ਪਤਾ ਨਹੀਂ ਹੁਣ ਕਦ ਬਣਾਉਣਗੇ ਇਹ, ਬੁਰੇ ਹਾਲ ਆ।